ਕਹਿ ਲਓ ਸਰਕਸ ਨਹੀਂ ਹੈ ਜਿਹਦੇ ਵਿੱਚ ਇਹੋ ਜਿਹੇ ਕਰੈਕਟਰ ਪੇਸ਼ ਕੀਤੇ ਜਾਂਦੇ ਆ, ਤਾਲਾ ਸਪੀਕਰ ਉਹਨੂੰ ਦਿਖਾ ਰਿਹਾ ਹੈਗਾ। ਮੈਨੂੰ ਲੱਗਦਾ ਕਿ ਅਸੀਂ ਮਜ਼ਾਕ ਬਣਾ ਕੇ ਰੱਖ
ਹੂੰ
ਔਰ ਇਹ ਕੋਈ ਵੀ ਚੰਗੇ ਟੇਸਟ ਦੀ ਗੱਲ ਨਹੀਂ ਹੈ, ਚੰਗੇ ਸਿਆਣੀ ਚੀਜ਼ ਦੀ ਗੱਲ ਨਹੀਂ ਹੈ। ਪੰਜਾਬ ਦੇ ਵਿੱਚ ਬਹੁਤ ਚੀਜ਼ਾਂ ਦਾ ਮਾੜਾ ਹਾਲ ਹੈਗਾ, ਲੇਕਿਨ ਬਦਕਿਸਮਤੀ ਇਹ ਆ ਕਿ ਸਾਡਾ ਚੀਫ ਮਿਨਿਸਟਰ ਜਿਹੜਾ ਆ, ਉਹ ਆਪਣੇ ਉਸ ਔਰੇ ਚੋਂ ਬਾਹਰ ਨਹੀਂ ਨਿਕਲਦਾ। ਅਸੀਂ ਇੱਕ ਇਹਨਾਂ ਦੇ ਅਗੇਂਸਟ ਕੰਪਲੇਂਟ ਵੀ ਦਿੱਤੀ ਹੈਗੀ ਹੈ, ਲੇਕਿਨ ਅਸਲੀ ਗੱਲ ਹੈ ਕਿ ਸਪੀਕਰ ਵੀ ਉਹੋ ਜਿਹਾ ਹੀ ਹੈ ਸਾਡਾ, ਕਿਉਂਕਿ ਮੰਨ ਲਓ ਚੀਫ ਮਿਨਿਸਟਰ ਜੇ ਤਾਲਾ ਲੈ ਵੀ ਗਏ ਸੀ, ਉਹਨਾਂ ਨੂੰ ਮੇਰੇ ਖਿਆਲ ਲਿਫਾਫੇ ਨੂੰ ਰੱਖ ਲੈਣਾ ਚਾਹੀਦਾ ਸੀ, ਕਿਉਂਕਿ ਸੰਵਾਦ ਦੀ ਗੱਲ ਹੈ।
ਹੂੰ ਸਮਝ ਕੀ ਮਾਹੌਲ ਦੇ ਰਹੇ ਨੇ?
ਮਾਹੌਲ ਇਹ ਦੇ ਰਹੇ ਆ ਵੀ ਮੈਂ ਤੈਨੂੰ ਦੇਖ ਲਊ, ਤੂੰ ਬੋਲ ਕੇ ਦੇਖ, ਤੂੰ ਬੋਲ ਕੇ ਦੇਖ, ਮੇਰੇ ਨਾਲ ਇਦਾਂ। ਮਤਲਬ ਇਹ ਯਾਰ ਕੋਈ ਸੀਐਮ ਵਾਲੀ ਨਾ ਬਾਡੀ ਲੈਂਗੁਏਜ ਆ ਨਾ ਸ਼ਬਦਾਵਲੀ। ਪਰਮਾਤਮਾ ਇਹੋ ਜਿਹੇ ਸੀਐਮ ਨੂੰ ਸੁਮੱਤ ਬਖਸ਼ੇ। ਮੈਂ ਤਾਂ ਇਹ ਦੁਕਾਨਾਂ ਖੁੱਲੀਆਂ ਹੋਈਆਂ, ਉਹਨਾਂ ਦੁਕਾਨਾਂ ਦੇ ਵਿੱਚ ਕੋਈ ਕਿਤੇ ਜਾ ਰਿਹਾ, ਕੋਈ ਕਿਤੇ ਜਾ ਰਿਹਾ, ਲੌਜਿਕ ਦੀ ਰਾਜਨੀਤੀ ਹੀ।
ਮੇਰਾ ਅਖੀਰ ਪੰਜਾਬ ਦੇ ਵਿੱਚ ਮੌਜੂਦਾ ਰਾਜਨੀਤੀ ਜੋ ਹਲਚਲ ਹੋ ਰਹੀ ਹੈ, ਵਿਧਾਨ ਸਭਾ ਦੇ ਵਿੱਚ ਜਿਸ ਤਰੀਕੇ ਦੇ ਨਾਲ ਹਲਚਲ ਹੋਈ ਹੈ, ਇਸ ਲਈ ਗੱਲਬਾਤ ਕਰਨੀ Pargat Singh ਮੌਜੂਦ ਨੇ। ਜਿਵੇਂ ਦਾ ਸੈਸ਼ਨ ਰਿਹਾ ਹੈ, ਇਲਜ਼ਾਮ ਵੀ ਲੱਗੇ ਨੇ, ਤਲਖੀ ਵੀ ਦੇਖਣ ਨੂੰ ਮਿਲੀ ਹੈ ਤੇ ਅੱਜ ਕਾਂਗਰਸ ਦੇ ਇੱਕ ਜਿਹੜੇ ਵਿਧਾਇਕ ਨੇ ਉਹ ਵੀ ਆਪ 'ਚ ਸ਼ਾਮਲ ਹੋਏ ਨੇ। ਕਿਵੇਂ ਵੇਖਦੇ ਪਏ ਸਾਰੀਆਂ ਪ੍ਰਤੀਸਥਿਤੀਆਂ ਨੂੰ?
ਦੇਖੋ ਯਾਰ, ਇਹ ਕੋਈ ਕਹਿ ਲਓ ਸਰਕਸ ਨਹੀਂ ਹੈ ਜਿਹਦੇ ਵਿੱਚ ਇਹੋ ਜਿਹੇ ਕਰੈਕਟਰ ਪੇਸ਼ ਕੀਤੇ ਜਾਂਦੇ ਆ, ਤਾਲਾ ਸਪੀਕਰ ਉਹਨੂੰ ਦਿਖਾ ਰਿਹਾ ਹੈਗਾ।
ਹੂੰ ਹੂੰ
ਮੈਨੂੰ ਲੱਗਦਾ ਕਿ ਅਸੀਂ ਮਜ਼ਾਕ ਬਣਾ ਕੇ ਰੱਖ ਦਿੱਤਾ ਔਰ ਇਹ ਕੋਈ ਵੀ ਚੰਗੇ ਟੇਸਟ ਦੀ ਗੱਲ ਨਹੀਂ ਹੈ, ਚੰਗੇ ਸਿਆਣੀ ਚੀਜ਼ ਦੀ ਗੱਲ ਨਹੀਂ ਹੈ।
ਹੂੰ
ਪੰਜਾਬ ਦੇ ਵਿੱਚ ਬਹੁਤ ਚੀਜ਼ਾਂ ਦਾ ਮਾੜਾ ਹਾਲ ਹੈਗਾ, ਲੇਕਿਨ ਬਦਕਿਸਮਤੀ ਇਹ ਆ ਕਿ ਸਾਡਾ ਚੀਫ ਮਿਨਿਸਟਰ ਜਿਹੜਾ ਆ, ਉਹ ਆਪਣੇ ਉਸ ਔਰੇ ਚੋਂ ਬਾਹਰ ਨਹੀਂ ਨਿਕਲਦਾ।
ਹੂੰ ਹੂੰ ਤੇ ਮੌਜੂਦਾ ਜਿਸ ਤਰੀਕੇ ਦੇ ਨਾਲ ਪ੍ਰੋਪਰ ਇੱਕ ਕੋਟਲੀ ਸਾਹਿਬ ਨੂੰ ਸ਼ਬਦਾਵਲੀ ਵੀ ਵਰਤੀ ਗਈ ਜਿਸ ਤਰੀਕੇ ਦੇ ਨਾਲ, ਸਮਾਜ 'ਚ ਹਾਲਾਂਕਿ ਰੋਸ਼ ਵੀ ਹੈ, ਕਾਂਗਰਸ ਕਿਵੇਂ ਸਟੈਂਡ ਲੈ ਰਹੀ ਹੈ ਇਸ ਚੀਜ਼ ਦੀਆਂ ਸਾਰੀਆਂ ਨੂੰ ਦੇਖਦੇ ਹੋਏ?
ਇਹ ਡੈਫੀਨੇਟਲੀ ਅਸੀਂ ਉਹਨੂੰ ਹਰ ਪਲੇਟਫਾਰਮ ਤੇ ਲੈ ਕੇ ਜਾਵਾਂਗੇ। ਦੇਖੋ ਤੁਹਾਨੂੰ ਤੁਹਾਨੂੰ ਦੇਖੋ ਕਿਸੇ ਨੂੰ ਇਸ ਤਰ੍ਹਾਂ ਰਿਮਾਰਕਸ ਕਰਨ ਦਾ ਤਾਂ ਹੱਕ ਨਹੀਂ ਹੈ। ਸੋ ਇਹ ਤਾਂ ਬਦਕਿਸਮਤੀ ਆ, ਸਾਡੇ ਸਿਸਟਮ ਦੀ ਬਦਕਿਸਮਤੀ ਆ ਔਰ ਅਸੀਂ ਇੱਕ ਇਹਨਾਂ ਦੇ ਅਗੇਂਸਟ ਕੰਪਲੇਂਟ ਵੀ ਦਿੱਤੀ ਹੈਗੀ ਆ, ਲੇਕਿਨ ਅਸਲੀ ਗੱਲ ਹੈ ਕਿ ਸਪੀਕਰ ਵੀ ਉਹੋ ਜਿਹਾ ਹੀ ਹੈ ਸਾਡਾ, ਕਿਉਂਕਿ ਮੰਨ ਲਓ ਚੀਫ ਮਿਨਿਸਟਰ ਜੇ ਤਾਲਾ ਲੈ ਵੀ ਗਏ ਸੀ, ਉਹਨਾਂ ਨੂੰ ਮੇਰੇ ਖਿਆਲ ਲਿਫਾਫੇ ਨੂੰ ਰੱਖ ਲੈਣਾ ਚਾਹੀਦਾ ਸੀ, ਕਿਉਂਕਿ ਸੰਵਾਦ ਦੀ ਗੱਲ ਹੈ।
ਹੂੰ
ਡੈਮੋਕ੍ਰੇਸੀ ਕੀ ਆ ਵੀ ਤੁਸੀਂ ਡਿਸਕਸ਼ਨ ਤੋਂ ਚੰਗੀਆਂ ਚੀਜ਼ਾਂ
ਪਰ ਇਹ ਸਾਰੀਆਂ ਚੀਜ਼ਾਂ ਦੇ ਵਿੱਚ ਲੋਕਾਂ ਦੇ ਅਸਲ ਮੁੱਦੇ ਜੋ ਵਿਧਾਇਕਾਂ ਨੂੰ ਭੇਜਿਆ ਗਿਆ ਵਿਧਾਨ ਸਭਾ ਦੇ ਅੰਦਰ, ਉਹ ਕਿਤੇ ਦਿਖਾਈ ਨਹੀਂ ਦੇ ਰਹੇ। ਤਲਖੀ ਹੈ, ਕਦੀ ਵਾਕਆਊਟ ਕਰ ਜਾਣਾ।
ਸਮਝੇ ਨਹੀਂ। ਦੇਖੋ ਸਮਝੇ ਨਹੀਂ। ਦੇਖੋ ਅਲਟੀਮੇਟਲੀ
ਹੂੰ
ਮੀਡੀਆ ਕੰਟਰੋਲ ਹੈ, ਠੀਕ ਹੈ ਨਾ, ਐਂਡ ਉਹਦਾ ਉਹਦੇ ਕੈਮਰੇ ਤੱਕ ਵੀ ਕੰਟਰੋਲ ਹੈ।
ਹੂੰ
ਅੱਛਾ, ਉਹਦੇ ਵਿੱਚ ਇਸ ਇਹ ਬੇਸਿਕਲੀ ਉਸ ਜਿਹੜਾ ਹਾਊਸ ਦਾ ਲੀਡਰ ਹੈ, ਵਿਚ is CM, ਉਹਨੇ ਇੱਕ ਮਾਹੌਲ ਕ੍ਰੀਏਟ ਕਰਨਾ ਹੁੰਦਾ ਵੀ ਅਸੀਂ ਇੱਥੇ ਵਧੀਆ ਤਰੀਕੇ ਨਾਲ ਡਿਸਕਸ਼ਨ ਕਰੀਏ।
ਤੇ ਮੌਜੂਦਾ ਸਮੇਂ 'ਚ ਕੀ ਮਾਹੌਲ ਦੇ ਰਹੇ ਨੇ?
ਮਾਹੌਲ ਇਹ ਦੇ ਰਹੇ ਆ ਵੀ ਮੈਂ ਤੈਨੂੰ ਦੇਖ ਲਊ, ਤੂੰ ਬੋਲ ਕੇ ਦੇਖ, ਤੂੰ ਬੋਲ ਕੇ ਦੇਖ, ਮੇਰੇ ਨਾਲ ਇਦਾਂ। ਮਤਲਬ ਇਹ ਯਾਰ ਕੋਈ ਸੀਐਮ ਵਾਲੀ ਨਾ ਬਾਡੀ ਲੈਂਗੁਏਜ ਆ, ਨਾ ਸ਼ਬਦਾਵਲੀ। ਪਰਮਾਤਮਾ ਇਹੋ ਜਿਹੇ ਸੀਐਮ ਨੂੰ ਸਮੱਤ ਬਖਸ਼ੇ, ਮੈਂ ਤਾਂ ਇਹ ਕਹਿੰਦਾ।
ਅੱਜ ਵਿਧਾਇਕ ਵੀ ਸ਼ਾਮਲ ਹੋਏ ਨੇ ਆਪ ਦੇ ਵਿੱਚ, ਕਾਂਗਰਸ ਦੇ ਮੌਜੂਦਾ ਜੀਪੀ ਸਿੰਘ ਹੋਰੀ ਗੱਲ ਆਖੀ ਹੈ ਕਿ ਕਾਂਗਰਸ 'ਚ ਕਲੇਸ਼ ਹੀ ਸੀਗਾ, ਸੀਐਮ ਸਾਹਿਬ ਵਧੀਆ ਕੰਮ ਕਰਦੇ ਨੇ। ਕਿਵੇਂ ਦੇਖਦੇ ਹੋ?
ਕਲੇਸ਼ ਕਲੂਸ਼ ਨੂੰ ਅਲੱਗ ਗੱਲ ਹੈਗੀ ਆ। ਦੇਖੋ, ਐਂਡ ਆਫ ਦਾ ਡੇ ਜਦੋਂ ਤੁਹਾਡਾ ਕਿਤੇ ਲੌਜਿਕ ਨਹੀਂ ਹੈਗਾ, ਹੁਣ ਹੁਣ ਹਰ ਬੰਦੇ ਨੂੰ ਤਾਂ ਐਮਪੀ ਦੀ ਟਿਕਟ ਦਿੱਤੀ ਨਹੀਂ ਜਾ ਸਕਦੀ। ਦੁਕਾਨਾਂ ਖੁੱਲੀਆਂ ਹੋਈਆਂ, ਉਹਨਾਂ ਦੁਕਾਨਾਂ ਦੇ ਵਿੱਚ ਕੋਈ ਕਿਤੇ ਜਾ ਰਿਹਾ, ਕੋਈ ਕਿਤੇ ਜਾ ਰਿਹਾ। ਲੌਜਿਕ ਦੀ ਰਾਜਨੀਤੀ ਹੀ
ਮੇਰਾ ਅਖੀਰਲਾ ਸਵਾਲ ਹੈ, ਰਿੰਕੂ ਨੂੰ ਵੀ ਇਸ ਤਰੀਕੇ ਦੇ ਨਾਲ ਹੀ ਜਿਮਨੀ ਚੋਣਾਂ ਤੋਂ ਪਹਿਲਾਂ ਲੈ ਕੇ ਕਿਆ ਲੱਗਦਾ ਕਿ ਇਸ ਵਾਰੀ ਵੀ ਜਿਹੜਾ ਕਿ ਆਪ ਦੇ ਵਿੱਚ ਕਿ ਹੈ ਨਹੀਂ ਉਮੀਦਵਾਰ ਇਹਨਾਂ ਕੋਲ,
ਤੁਸੀਂ ਕਦੀ ਤੁਸੀਂ ਤੁਸੀਂ ਕਦੀ ਦੇਖੋ, ਇਹਨਾਂ ਕੋਲ ਉਮੀਦਵਾਰ ਹੈ ਹੀ ਕੋਈ ਨਹੀਂ। ਇਹ ਜਦੋਂ ਇਹ ਪਾਰਟੀ ਜਦੋਂ ਸ਼ੁਰੂ ਹੋਈ ਸੀ, ਅਸੀਂ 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 ਉਹ ਚਿਹਰੇ ਲਿਆਵਾਂਗੇ, ਅਸੀਂ ਉਹ ਚਿਹਰੇ ਲਿਆਵਾਂਗੇ, ਅਸੀਂ ਅਸੀਂ ਕਲੀਨ ਬੰਦੇ ਲੈ ਕੇ ਆਵਾਂਗੇ, ਤੇ ਲੈ ਆਂਦੇ।
ਉਸੇ ਕਰਕੇ ਜ਼ੋਰ ਅਜਮਾਇਸ਼ ਹੈ?
ਜੇ ਕਾਂਗਰਸ ਕਰਪਟ ਹੈਗੀ ਆ, ਜੋ ਇਹ ਪ੍ਰੋਜੈਕਟ ਕਰਦੇ ਆ, ਫਿਰ ਪਹਿਲਾਂ ਰਿੰਕੂ, ਫਿਰ ਜੀਪੀ, ਫਿਰ ਹੋਰ, ਮੈਨੂੰ ਲੱਗਦਾ ਚਾਲੀ ਪੰਤਾਲੀ ਵਿਧਾਇਕ ਤਾਂ ਕਾਂਗਰਸ ਦੀ ਬੈਕਗ੍ਰਾਉਂਡ ਦੇ ਇਹਨਾਂ ਕੋਲ ਆ।
ਠੀਕ ਹੈ, ਮੇਰਾ ਅਖੀਰਲਾ ਸਵਾਲ ਹੈ ਪ੍ਰਗਟ ਜੀ, ਵਿਧਾਨ ਸਭਾ 'ਚ ਜੋ ਹੋਇਆ, ਹਾਲੇ ਸੈਸ਼ਨ ਪਿਆ ਹੋਇਆ ਹੈ, ਮੌਜੂਦਾ ਸਮੇਂ ਦੇ ਹਾਲਾਤਾਂ ਨੂੰ ਇੱਕ ਜੇ ਵਨ ਲਾਈਨਰ 'ਚ ਡਿਫਾਈਨ ਕਰਨਾ ਹੋਵੇ ਕਿਵੇਂ?
ਦੇਖੋ, ਬਹੁਤ ਮਾੜੇ ਹਾਲਾਤ ਹੈ। ਮੈਨੂੰ ਲੱਗਦਾ ਸੀਐਮ ਨੂੰ ਉਹਦਾ ਧਿਆਨ ਰੱਖਣਾ ਚਾਹੀਦਾ, ਨਾ ਕਿ ਇੱਕ ਇਹਨੂੰ ਸ਼ੋਅ ਵਾਂਗ ਪੇਸ਼ ਕਰਕੇ ਤੇ ਲੋਕਾਂ ਦੇ ਵਿੱਚ ਇੱਕ ਪੰਜਾਬ ਦਾ ਮਜ਼ਾਕ ਜਿਹੜਾ ਆ ਉਹ ਨਹੀਂ ਬਣਾਉਣਾ।
ਠੀਕ, ਧੰਨਵਾਦ, ਧੰਨਵਾਦ। ਇਹ ਸਨ Pargat Singh ਹੋਰੀ, ਜਿਨ੍ਹਾਂ ਨੇ ਗੱਲਬਾਤ ਕੀਤੀ ਹੈ ਕਿ ਵਿਧਾਨ ਸਭਾ ਦੇ ਵਿੱਚ ਜਿਸ ਤਰੀਕੇ ਦੇ ਨਾਲ ਸੈਸ਼ਨ ਰਿਹਾ ਹੈ, ਤਲਖੀ ਵੀ ਦੇਖਣ ਨੂੰ ਮਿਲੀ ਹੈ ਤੇ ਖਾਸ ਤੌਰ ਤੇ ਅੱਜ ਜੀਪੀ ਸਿੰਘ ਹੋਰੀ ਜਿਹੜੇ aam admi party 'ਚ ਸ਼ਾਮਲ ਹੋਏ ਆ, ਉਹਦੇ ਤੇ ਵੀ ਗੱਲਬਾਤ ਕੀਤੀ ਤੇ ਇਹ ਗੱਲ ਜ਼ਰੂਰ ਆਖੀ ਹੈ ਕਿ ਸੀਐਮ ਪੰਜਾਬ ਭਗਵੰਤ ਮਾਨ ਹੋਰਾਂ ਨੇ ਪੰਜਾਬ ਨੂੰ ਜਿਹੜਾ ਕਿ ਉਹ ਸ਼ੋਅ ਬਣਾ ਦਿੱਤਾ ਹੋਇਆ ਹੈ। ਜਿਸ ਤਰੀਕੇ ਦੀਆਂ ਜੋ ਸ਼ਬਦਾਵਲੀਆਂ ਕਹੀਆਂ ਜਾਂਦੀਆਂ ਨੇ, ਇਹ ਬੇਹੱਦ ਜਿਹੜੀ ਹੈ ਕਿ ਨਿੰਦਣਯੋਗ ਨੇ। ਕੈਮਰਾ ਪਰਸਨ ਜੀ ਗਰੁੱਪ ਦੇ ਨਾਲ ਪ੍ਰਭਜੀਤ ਸਿੰਘ, PTC News, ਕਰਤਾਰਪੁਰ।